ਦੇਖ ਵੇਈ ਕਾਕਾ ਕੇਸ ਤਾਂ ਤੇਰਾ ਹੁਣ ਵੱਟ ਤੇ ਪਿਆ ਬਸ ਤੇਰੀਆਂ 5-4 ਰੁਪਏਸ਼ੀਆਂ ਹੋਰ ਪੈਣੀਆਂ ਤੇ 7000 ਰੁਪਏ ਤੇਰਾ ਲੱਗੂਗਾ ਤੇ ਬਸ ਮੋਬਾਈਲ ਤੇਰੇ ਹੱਥ ਚ ਉਹ ਵਕੀਲ ਸਾਹਿਬ ਹੁਣ ਤੱਕ ਜਿੰਨੇ ਪੈਸੇ ਤੁਸੀਂ ਲੈ ਚੁੱਕੇ ਓੰਨੇ ਚ ਮੇਰਾ ਨਵਾਂ Apple ਦਾ ਫੋਨ ਆ ਜਾਣਾ ਸੀ ਹੈ Apple ਨਾ ਸਸਤਾ ਹੋ ਗਿਆ ਕੀ ਹੋਇਆ ਮੇਜਰ ਤੂੰ ਐਨਾ ਮੂਲਮ ਕਾਇਆ ਉਹ ਹੋਣਾ ਕੀ ਐ ਉਹ ਤਾਰੀ ਨਹੀਂ ਐ ਉਹਦੇ ਵਿੱਚ ਫੇਰ ਲੜਾਈ ਹੋ ਗਈ ਤਾਰੀ ਤੇਰਾ ਗਵਾਂਢੀ ਕੀ ਹੋ ਗਿਆ ਹੋਣਾ ਕੀ ਐ ਉਹ ਦੋ ਜਣੇ ਸੀ ਮੈਂ ਕੱਲਾ ਸੀ ਨਾਲੇ ਤਾਂ ਮੈਨੂੰ ਕੁੱਟਿਆ ਨਾਲੇ ਮੈਨੂੰ ਗਾਲਾਂ ਕੱਢੀਆਂ ਕਿਤੇ ਨੀਂਦ ਲੂਲ ਪਿਆ ਹੋਵੇ ਕੋਈ ਹੱਡੀ ਹੁੱਡੀ ਟੁੱਟੀ ਹੋਵੇ ਇਹ ਹੋ ਜਾ ਬੁਝਣੀ ਉਹ ਹੋ ਯਾਰ ਕਿਤੇ ਜੇ ਤੇਰੀ ਹੱਡੀ ਟੁੱਟੀ ਹੁੰਦੀ ਜਾ ਕਿਸੇ ਨੇ ਦੇਖਿਆ ਹੁੰਦਾ ਜਬ ਉਹ ਨੀਲੂਲੇ ਪਿਆ ਹੁੰਦਾ ਮੈਂ ਕਹਿੰਦਾ ਪਾੜ ਲੈ ਪਾਹ ਹੁੰਦਾ ਪਾੜ ਲੈ ਤੇਰੇ ਪੈਰਾਂ ਚ ਨਲੀਕਾਂ ਘਟਾ ਦੂੰਗਾ ਪਤਾ ਲੱਗਦਾ ਵੀ ਵਕੀਲ ਦੇ ਯਾਰ ਨਾਲ ਪੰਗਾ ਲਿਆ ਅੱਛਾ ਹੁਣ ਕੁਝ ਨਹੀਂ ਹੋ ਸਕਦਾ ਨਹੀਂ ਯਾਰ ਉਹ ਕੀ ਗੱਲ ਹੋ ਗਈ ਉਹ ਹੋਣਾ ਕੀ ਐ ਤਾਰੀ ਨਾਲ ਅਜ ਫੇਰ ਪੰਗਾ ਪੈ ਗਿਆ ਉਹ ਤੇਰਾ ਆਏ ਦਿਨ ਤਾਰੀ ਨਾਲ ਪੰਗਾ ਪਿਆ ਹੀ ਰਹਿੰਦਾ ਅੱਜ ਕੀ ਹੋ ਗਿਆ ਹੋਣਾ ਕੀ ਐ ਉਹ ਦੋ ਜਾਨੇ ਸੀ ਮੈਂ ਕੱਲਾ ਨਾਲੇ ਦਾ ਮੈਨੂੰ ਕੁੱਟਿਆ ਨਾਲੇ ਗਾਲਾਂ ਕੱਢੀਆਂ ਸੱਟਾਂ ਸੱਟਾਂ ਵੱਜੀਆਂ ਹੋਣੀਆਂ ਕਿਤੇ ਸੱਟਾਂ ਤਾਂ ਨਹੀਂ ਵੱਜੀਆਂ ਪਰ ਗਾਲਾਂ ਬਹੁਤ ਕੱਢੀਆਂ ਮੈਨੂੰ ਖੂਨ ਆਇਆ ਹੁਣ ਕਿਤੇ ਨਹੀਂ ਖੂਨ ਵੀ ਨਹੀਂ ਆਇਆ ਛੇ ਕਿਤੇ ਤੇਰੀ ਹੱਡੀ ਟੁੱਟੀ ਹੁੰਦੀ ਫੱਟ ਫੁੱਟ ਪਿਆ ਹੁੰਦਾ ਨਾ ਤਾੜੀ ਨੂੰ ਪੜਲੇ ਪਾ ਦੇਣਾ ਸੀਗਾ ਪੈਰਾਂ ਚ ਮਿੱਕਾ ਕਢਾ ਦੇਣੇ ਸੀਗਿਆ ਨਾਲੇ ਉਹਨੂੰ ਪਤਾ ਲੱਗਦਾ ਡਾਕਟਰ ਦੇ ਯਾਰ ਨਾਲ ਪੰਗਾ ਪਿਆ ਹੈ ਉਹ ਨੇੜਿਆਂ ਮੈਨੂੰ ਗਾਲਾਂ ਕੱਢੀਆਂ ਉਹਨਾਂ ਦਾ ਕੀ ਉਹ ਗਾਲਾਂ ਤਾਂ ਮੈਡੀਕਲ ਨਹੀਂ ਨਾ ਹੁੰਦਾ ਫੇਰ ਹੁਣ ਕੁਝ ਨਹੀਂ ਹੋ ਸਕਦਾ ਉਹ ਤਾਂ ਅੱਖ ਹੀ ਆ ਯਾਰ ਸਸੀਕਾਲ ਜੀ ਅੱਜ ਅਸੀਂ ਆਏ ਹਾਂ ਆਪਣੀ ਪੰਜਾਬੀ ਚੌਪਾਟੀ ਵਿਖੇ ਜੋ ਸਾਡੀ ਅੱਜ ਦੀ ਵੀਡੀਓ ਦੇ ਸਪான்ਸਰ ਨੇ ਇੱਥੇ ਤੁਸੀਂ ਤੰਦੂਰੀ ਚਾਂਪ ਕ੍ਰਿਸਮੀ ਚਾਂਪ ਚਾਈਨਸ 버ਗਰ ਤੇ ਆ ਮਮੋਸ ਉਹਦੀ ਲਾਜਵਾ ਬਣਾਉਂਦੇ ਨੇ ਜੀ ਤੇ ਇਹਨਾਂ ਦੀ ਉਹ ਮੇਜਰ ਕੀ ਗੱਲ ਹੋ ਗਈ ਉਹ ਹੋਣਾ ਕੀ ਆਜ ਤਾਰੀ ਨਾਲ ਫੇਰ ਪੰਗਾ ਪੈ ਗਿਆ ਉਹ ਅੱਜ ਕੀ ਹੋ ਗਿਆ ਉਹ ਦੋ ਜਣੇ ਮੈਂ ਕੱਲਾ ਬਹੁਤ ਕੁੱਟਿਆਂ ਨਾਲ ਮੈਨੂੰ ਗਾਲਾਂ ਕੱਢੀਆਂ ਯਾਰ ਯਾਰ ਇਹਨਾਂ ਦਾ ਰੋਜ਼ ਦਾ ਹੋ ਗਿਆ ਐਂ ਦੱਸ ਉੱਥੇ ਕੋਈ ਸੀਸੀਟੀਵੀ ਕੈਮਰਾ ਸੀਗਾ ਨਹੀਂ ਸੀਸੀਟੀਵੀ ਦਾ ਕੋਈ ਨਹੀਂ ਯਾਰ ਤੂੰ ਆਵਰ ਰਿਕਾਰਡਿੰਗ ਕਰ ਲੰਦਾ ਉਹ ਮੈਨੂੰ ਉਹਨਾਂ ਨੇ ਢਾਏ ਹੋਏ ਉਹ ਥੱਲੇ ਪੈਰ ਰਿਕਾਰਡਿੰਗ ਕਰ ਲੰਦਾ ਯਾਰ ਕਿਸੇ ਪਿੰਡ ਦੇ ਬੰਦੇ ਨੇ ਤੈਨੂੰ ਕੁੱਟ ਪਿੰਦੇ ਨੂੰ ਦੇਖਿਆ ਹੋਵੇ ਨਹੀਂ ਮੈਂ ਕੱਲਾ ਸੀ ਖੇਤਾਂ 'ਚ ਤਾਂ ਲੜਾਈ ਹੋਈ ਐ ਯਾਰ ਨਾ ਤਾਂ ਕੋਈ ਸੀਸੀਟੀਵੀ ਰਿਕਾਰਡਿੰਗ ਐ ਨਾ ਕਿਸੇ ਬੰਦੇ ਨੇ ਤੈਨੂੰ ਕੁੱਟ ਪਿੰਦੇ ਨੂੰ ਦੇਖਿਆ ਇਹ ਨਾ ਖਬਰ ਚੱਲਣੀ ਨਹੀਂ ਐ ਇਹਦੀ ਕੀ ਰਿਪੋਰਟ ਕਰੂੰਗਾ ਮੈਂ ਜੇ ਕਿਤੇ ਉਥੇ ਸੀਸੀਟੀਵੀ ਦੇ ਫੁਟੇਜ ਹੁੰਦੀ ਜਾਂ ਚਾਰ ਬੰਦਿਆਂ ਨੇ ਤੈਨੂੰ ਕੁੱਟ ਪੈਂਦੇ ਨੂੰ ਦੇਖਿਆ ਹੁੰਦਾ ਮੈਂ ਐਨੇ ਮਸਾਲੇਦਾਰ ਸਨਸਨੀਖੇਜ ਰਿਪੋਰਟ ਬਣਾਣੀ ਸੀ ਨਾ ਸਾਰੇ ਪੰਜਾਬ 'ਚ ਵਾਇਰਲ ਕਰ ਦੇਣੀ ਸੀ ਇਹ ਹੁਣ ਕੁਝ ਨਹੀਂ ਹੋ ਸਕਦਾ ਹੁਣ ਤਾਂ ਵੀਰੇ ਕੁਝ ਨਹੀਂ ਹੋਣਾ ਇੱਕ ਹਾਂ ਰਾਜਮਾ ਚਾਵਲ ਚਨਾ ਚਾਵਲ ਕੀ ਹੋ ਗਿਆ ਉਹ ਤਾਰੀ ਨਾਲ ਅੱਜ ਫੇਰ ਪੰਗਾ ਪੈ ਗਿਆ ਅੱਜ ਕੀ ਗੱਲ ਹੋਗੀ ਉਹ ਹੋਣਾ ਕੀ ਆ ਉਹ ਦੋ ਜਾਨੇ ਮੈਂ ਕੱਲਾ ਮੈਨੂੰ ਘੇਰ ਕੇ ਘੁੱਟਿਆ ਰੋਦੇ ਹੀ ਕੰਮ ਹੋ ਗਿਆ ਮੈਂ ਉਹਨੂੰ ਪੜਨੇ ਬਾਕੇ ਆਣਾ ਖੜ ਜਾ ਉਹ ਗੱਲ ਤਾਂ ਸੁਣ ਤੂੰ ਕਿਧਰ ਚਲੇ ਗਿਆ ਸੀ ਮੈਂ ਤਾਰੀ ਤੇ ਉਹਦੇ ਨਾਲ ਦੇਦਾ ਹਿਸਾਬ ਕਰਕੇ ਆਇਆ ਹੁਣ ਨਹੀਂ ਬੰਗਾ ਲਿੰਦੇ ਤੇਰੇ ਨਾਲ ਉਹ ਅੱਛਾ ਐ ਤਾਂ ਦੱਸ ਗੱਲ ਹੋਈ ਕੀ ਸੀ